ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਆਏ ਦਿਨ ਹੀ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਸ਼ਰੇਆਮ ਹੀ ਅੰਜਾਮ ਦਿੰਦੇ ਹੋਏ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਹੀ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਨਜ਼ਦੀਕ ਪਿੰਡ ਰਿਹਾਣਾ ਜੱਟਾਂ ਤੋਂ ਵੀ ਵੇਖਣ ਨੂੰ ਮਿਲਿਆ ਹੈ, ਜਿੱਥੇ ਕਿ ਸ਼ਾਤਰ ਚੋਰਾਂ ਦੇ ਵੱਲੋਂ ਤਿੰਨ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾ ਲਿਆ ਜਾਂਦਾ ਹੈ ਤੇ ਹਜ਼ਾਰਾਂ ਰੁਪਇਆਂ ਦੀ ਨਕਦੀ ਚੱਕ ਕੇ ਚੋਰ ਫਰਾਰ ਹੋ ਜਾਂਦੇ ਨੇ। ਮਿਲੀ ਜਾਣਕਾਰੀ ਦੇ ਮੁਤਾਬਿਕ ਇਹ ਘਟਨਾਕ੍ਰਮ ਜੋ ਹੈ ਬੀਤੀ ਰਾਤ ਤਕਰੀਬਨ 3:30 ਵਜੇ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਚੋਰ ਆਉਂਦੇ ਨੇ ਤੇ ਪੂਰੀ ਤਿਆਰੀ ਦੇ ਨਾਲ ਇਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਸ਼ਟਰ ਤੋੜੇ ਜਾਂਦੇ ਨੇ, ਲੌਕ ਖੋਲੇ ਜਾਂਦੇ ਨੇ। ਉਸ ਤੋਂ ਬਾਅਦ ਦੁਕਾਨਾਂ ਦੇ ਅੰਦਰ ਦਾਖਲ ਹੋ ਕੇ ਹਜ਼ਾਰਾਂ ਰੁਪਇਆਂ ਦੀ ਨਕਦੀ ਦੇ ਉੱਤੇ ਹੱਥ ਸਾਫ਼ ਕਰ ਦਿੱਤਾ ਜਾਂਦਾ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਜੋ ਦੁਕਾਨ ਦੇ ਮਾਲਕ ਨੇ ਮੁਹੰਮਦ ਤੇ ਅਸ਼ਵਨੀ ਜਸਵਾਲ, ਇਹਨਾਂ ਕੀ ਕੁਝ ਜਾਣਕਾਰੀ ਬਾਰੀਕੀ ਦੇ ਨਾਲ ਇਸ ਮਾਮਲੇ ਸੰਬੰਧੀ ਸਾਂਝੀ ਕੀਤੀ ਹੈ। ਆਓ ਇੱਕ ਵਾਰ ਰੁਕ ਕਰਦੇ ਹਾਂ ਉਹਨਾਂ ਦੇ ਬਿਆਨਾਂ ਦਾ।
ਨਾਂ ਜੀ ਆਪਣਾ?
ਮੇਰਾ ਨਾਮ ਅਸ਼ਵਨੀ ਜੈਸਵਾਲ।
ਹਾਂਜੀ?
ਅਸ਼ਵਨੀ ਜੈਸਵਾਲ।
ਹਾਂਜੀ ਸਰ, ਕਿਸ ਰੋਡ ਦੇ ਉੱਪਰ ਦੁਕਾਨ ਹੈ ਆਪਣੀ?
ਇਹ ਬਘਾਣਾ ਰੋਡ ਦੇ ਸਾਹਮਣੇ ਦੁਕਾਨ ਹੈ ਜੀ, ਅਭੀ ਗਾਰਮੈਂਟ, ਮੇਰੇ ਛੋਟੇ ਬ੍ਰਦਰ ਦੀ ਦੁਕਾਨ ਹੈ।
ਅੱਛਾ ਜੀ।
ਇਹ ਰਾਤੀ ਚੋਰੀ ਹੋਈ ਹੈ 3:15, 3:30 ਦੇ ਵਿੱਚ।
ਅਤੇ ਕੀ ਸਮਾਨ ਵਗੈਰਾ ਸੀਗਾ ਆਪਣਾ?
ਕੈਸ਼ ਹੀ ਲੈ ਕੇ ਗਏ ਜੀ।
ਕਿਸ ਨਾਂ ਦੇ ਉੱਪਰ ਮਤਲਬ ਕਿ ਦੁਕਾਨ ਆ?
ਇਹ ਅਭੀ ਗਾਰਮੈਂਟ।
ਅਤੇ ਕੈਸ਼ ਕਿੰਨਾ ਕੁ ਲੈ ਗਏ?
16,000 ਰੁਪਏ।
ਹਾਂਜੀ?
16,000।
ਕੋਈ CCTV ਕੈਮਰੇ 'ਚ ਆਇਆ ਜੀ?
ਸੀਸੀਟੀ ਕੈਮਰੇ ਇੱਧਰ ਤਾਂ ਹੈ ਨਹੀਂਗਾ ਫਿਲਹਾਲ, ਦੇਖਦੇ ਹਾਂ, ਅਸੀਂ ਕੀਤਾ ਨਹੀਂਗਾ ਚੈੱਕ। ਬਾਕੀ ਜਿਹੜੀਆਂ ਦੋ ਚੋਰੀਆਂ ਆਈਆਂ ਉਹਨਾਂ ਵਿੱਚ ਸੀਸੀਟੀਵੀ ਵਿੱਚ ਆਇਆ ਹੈ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਪੁਲਿਸ ਕੰਪਲੇਂਟ ਕੀਤੀ ਹੈ, ਸਵੇਰੇ ਪੁਲਿਸ ਵਾਲੇ ਆਏ ਸੀਗੇ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ, ਜਿੱਦਾਂ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ?
ਚੋਰੀਆਂ ਵੱਧ ਰਹੀਆਂ ਬਸ। ਹਾਂ, ਇਹਦੇ ਬਾਰੇ ਕੁਝ ਪ੍ਰਸ਼ਾਸਨ ਨੂੰ ਕੁਝ ਕਰਨਾ ਚਾਹੀਦਾ।
ਹਾਂਜੀ। ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਮੁਹੰਮਦ ਅਸਲਮ।
ਹਾਂਜੀ, ਕਿਸ ਰੋਡ ਦੇ ਉੱਪਰ ਇਹ ਆਪਣੀ ਦੁਕਾਨ ਆ?
ਆਪਣੀ ਰੋਡ ਬਘਾਣਾ ਰੋਡ 'ਤੇ ਹੈ ਜੀ, ਰਿਹਾਣਾ ਜੱਟਾਂ।
ਅਤੇ ਸਰ, ਮਾਮਲਾ ਕੀ ਹੈ ਜਿਹੜਾ?
ਮਾਮਲਾ ਸਰ, ਰਾਤ 3 ਵੱਜ ਕੇ ਤਕਰੀਬਨ 40 ਕੁ ਮਿੰਟ ਦੇ ਲਗਭਗ ਅਸੀਂ ਕੈਮਰੇ 'ਚ ਦੇਖਿਆ ਆ ਕਿ ਤਿੰਨ ਬੰਦੇ ਆਉਂਦੇ ਨੇ ਮੋਟਰਸਾਈਕਲ 'ਤੇ ਅਤੇ ਉਹ ਗੱਲਾ ਲੈ ਜਾਂਦੇ ਨੇ ਪੱਟ ਕੇ। ਪਹਿਲਾਂ ਸ਼ਟਰ ਪੱਟਦੇ ਨੇ, ਫਿਰ ਉਹ ਗੱਲਾ ਪੱਟ ਕੇ ਲੈ ਜਾਂਦੇ ਨੇ।
ਅਤੇ ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਹੈਗਾ ਜੀ 5-7 ਹਜ਼ਾਰ ਦਾ ਨੁਕਸਾਨ ਹੈਗਾ ਜੀ।
ਕੈਸ਼ ਹੀ ਲੈ ਕੇ ਗਏ?
ਹਾਂ, ਕੈਸ਼ ਹੀ ਲੈ ਕੇ ਗਏ ਜੀ।
ਹੋਰ ਤਾਂ ਨਹੀਂ ਕੋਈ ਚੀਜ਼ ਵਗੈਰਾ ਲੈ ਗਏ?
ਨਹੀਂ, ਹੋਰ ਨਹੀਂ ਕੋਈ ਚੀਜ਼ ਲੈ ਕੇ ਗਏ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਹਾਂ ਜੀ, ਪੁਲਿਸ ਆਈ ਹੈ ਅਤੇ ਕੰਪਲੇਂਟ ਲਿਖ ਕੇ ਲੈ ਕੇ ਗਈ ਹੈ ਜੀ।
ਅਤੇ ਕੈਮਰੇ 'ਚ ਤਿੰਨ ਵਿਅਕਤੀ ਆਏ ਆ?
ਤਿੰਨ ਵਿਅਕਤੀ ਆਏ ਜੀ ਕੈਮਰੇ ਦੇ ਵਿੱਚ।
ਕੀ ਮੂੰਹ ਸਿਰ ਲਪੇਟੇ ਹੋਏ ਸੀ ਜਾਂ ਕਿੱਦਾਂ?
ਹਾਂ, ਉਹਨਾਂ ਦੇ ਮੂੰਹ ਸਿਰ ਬੰਨੇ ਹੋਏ, ਮੋਟਰਸਾਈਕਲ 'ਤੇ ਆਏ ਨੇ ਜੀ। ਉਹ ਚਾਰ ਦਫਾ ਆਏ ਨੇ, ਚੌਥੀ ਦਫਾ ਉਹ ਗੱਲਾ ਪੱਟ ਕੇ ਲੈ ਕੇ ਗਏ ਨੇ ਜੀ।
ਹਾਂਜੀ, ਆਪਣਾ ਭਾਅ ਜੀ?
ਨੀਲ ਜੁਨੇਜਾ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ?
ਪੈਸੇ ਗੱਲੇ ਚੋਂ ਕੱਢ ਕੇ ਲੈ ਗਿਆ ਰਾਤੀ 3, 3:15 ਵਜੇ।
ਕਿੰਨੇ ਪੈਸੇ ਸੀਗੇ?
10-15 ਹਜ਼ਾਰ ਰੁਪਇਆ ਹੋਊ।
ਹਾਂਜੀ?
10-15 ਹਜ਼ਾਰ।
ਕਾਹਦੀ ਦੁਕਾਨ ਆਪਣੀ, ਕਿਸ ਰੋਡ ਦੇ ਉੱਪਰ ਆ?
ਮਨਿਆਰੀ ਦੀ ਆ, ਰੋਡ ਰਿਹਾਣਾ ਜੱਟਾਂ।
ਨਹੀਂ, ਕਿਸ ਨਾਂ ਦੇ ਉੱਪਰ ਦੁਕਾਨ ਹੈ?
ਸ਼ੀਲੇ ਦੀ ਹੱਟੀ।
ਹੈਂਜੀ?
ਸ਼ੀਲੇ ਦੀ ਹੱਟੀ।
ਸ਼ੀਲੇ ਦੀ ਹੱਟੀ। ਅਤੇ ਕਿੱਥੇ ਹੈ ਦੁਕਾਨ?
ਅੱਡੇ ਦੇ ਵਿੱਚ, ਸਕੂਲ, ਹਾਈ ਸਕੂਲ ਦੇ ਕੋਲ।
ਹਾਂ, ਅਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਲਿਖ ਕੇ ਲੈ ਗਿਆ, ਲਿਖ ਕੇ ਲੈ ਗਏ।
ਪੁਲਿਸ ਆਈ ਸੀ ਮੌਕੇ 'ਤੇ? ਪੁਲਿਸ ਆਈ ਸੀ?
ਹਾਂਜੀ।
ਕੋਈ ਸੀਸੀਟੀ ਕੈਮਰੇ 'ਚ ਬੰਦੇ ਆਏ ਹੋਊਗਾ?
ਬੰਦੇ ਆਉਂਦੇ ਪਰ ਸ਼ਕਲ ਨਹੀਂ ਪਛਾਣ ਹੁੰਦੇ। ਮੋਟਰ ਤਿੰਨ।
ਕਿੰਨੇ ਬੰਦੇ ਸੀਗੇ ਜੀ? ਤਿੰਨ ਬੰਦੇ।
ਇੱਕ ਮੋਟਰਸਾਈਕਲ, ਪਲਸਰ ਮੋਟਰਸਾਈਕਲ ਹੈ।
ਕਾਹਤੇ ਆਏ, ਮੋਟਰਸਾਈਕਲ 'ਤੇ? ਅੱਛਾ ਜੀ, ਕੋਈ ਮੂੰਹ ਵਗੈਰਾ ਬੰਨੇ ਹੋਏ ਸੀ?
ਮੂੰਹ ਬੰਨੇ ਹੋਏ ਸੀ, ਇੱਕ ਜਣਾ ਅੰਦਰ ਆਇਆ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੀ?
ਹੂੰ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ 3 ਤੋਂ ਲੈ ਕੇ 3:30 ਤੱਕ।
ਹਾਂ, ਅਤੇ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ, ਜਿੱਦਾਂ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਬਸ ਵਾਰਦਾਤ ਤੇ ਅਮਲਿਆਂ ਨੂੰ ਫੜਨਾ ਚਾਹੀਦਾ, ਭੰਗਿਆਂ ਨੂੰ, ਹੋਰ ਕੀ।
ਹਾਂਜੀ,
ਹਾਂਜੀ।
ਅਤੇ ਕੈਸ਼ ਹੀ ਲੈ ਗਏ, ਹੋਰ ਤਾਂ ਨਹੀਂ ਕੋਈ ਨੁਕਸਾਨ ਕਰਕੇ?
ਬਸ ਹੋਰ ਕੁਛ ਨਹੀਂ, ਕੋਈ ਨਹੀਂ, ਇੱਕ ਜਣਾ ਅੰਦਰ ਆਇਆ ਬਸ।
ਦੂਜੇ ਪਾਸੇ ਪੁਲਿਸ ਮੁਲਾਜ਼ਮਾਂ ਨੂੰ ਵੀ ਇਸ ਮਾਮਲੇ ਸੰਬੰਧੀ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਪੁਲਿਸ ਜੋ ਹੈ ਲਗਾਤਾਰ ਸੀਸੀਟੀਵੀ ਕੈਮਰਾਜ਼ ਖੰਗਾਲਦੀ ਹੋਈ ਨਜ਼ਰ ਆ ਰਹੀ ਹੈ। ਉਮੀਦ ਹੈ ਕਿ ਆਉਣ ਵਾਲੇ ਵਕਤ ਦੇ ਵਿੱਚ ਜਲਦ ਤੋਂ ਜਲਦ ਆਰੋਪੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਏਗਾ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਖਾਸ ਰਿਪੋਰਟ।